ਨਾਲ ਸੱਚੇ ਪਾਤਸ਼ਾਹ ਬਾਬਾ ਨਾਨਕ ਤੁਹਾਡੇ ਖਜ਼ਾਨੇ ਭਰੀ ਰੱਖੇ। ਆਓ ਸਾਹਮਣੇ, ਆਓ ਸਾਹਮਣੇ ਗਗਨ, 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 ਗਗਨ।
ਗਗਨ। kabaddi kabaddi kabaddi.
ਵਾਹ ਮੁਕਤਸਰੀਆ, ਵਾਹ ਮੁਕਤਸਰ।
ਆਓ ਸਾਹਮਣੇ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਪੱਟਾਂ ਤੇ ਥਾਪੀਆਂ ਘੋਲੀਆ ਕਲਾਂ ਦੇ ਵੱਡੇ ਕੱਪ ਦਾ ਫਾਈਨਲ ਚੱਲਦਾ। ਲਓ ਗਗਨ ਸੂਰੇ ਵਾਲੀ ਹੈ, ਬੱਲੇ ਬੱਲੇ ਕਰਾ ਗਿਆ, ਪੁਸ਼ ਕੀਤੀ ਹੈ, ਧੱਕਾ ਮਾਰਿਆ। ਨੰਬਰ ਕਹਿੰਦੇ ਗੱਗੀ ਲੋਪੋ ਸੰਦੀਪ ਨੰਗਲ ਵੀ ਕਬੱਡੀ ਕਲੱਬ ਮਾਲਵਾ ਦੀ ਟੀਮ ਦੇ ਹਿੱਸੇ ਆ ਜਿਹੜਾ। ਉਧਰ ਗੋਗਾ ਸੰਧੂ, ਗੋਰਾ ਸੰਧੂ।
ਇਸੇ ਤਰ੍ਹਾਂ ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਮੇਰੇ ਵੀਰੋ, ਕਿਸੇ ਦੀਨ ਦੁਖੀ ਨੂੰ ਜਦੋਂ ਕਿਤੇ ਲੋੜ ਪੈਂਦੀ ਹੈ, ਇਸੇ ਤਰ੍ਹਾਂ ਤੁਹਾਨੂੰ ਖੜਨ ਦਾ ਮੇਰੇ ਵੀਰੋ ਜਿਹੜਾ ਬਲ ਬਖਸ਼ੇ ਦੀਨ ਦੁਖੀਆਂ ਦੇ ਨਾਲ। ਸੱਚੇ ਪਾਤਸ਼ਾਹ ਬਾਬਾ ਨਾਨਕ ਤੁਹਾਡੇ ਖਜ਼ਾਨੇ ਭਰੀ ਰੱਖੇ। ਆਓ ਸਾਹਮਣੇ, ਆਓ ਸਾਹਮਣੇ ਗਗਨ, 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 ਗਗਨ।
ਗਗਨ। kabaddi kabaddi kabaddi.
ਵਾਹ ਮੁਕਤਸਰੀਆ, ਵਾਹ ਮੁਕਤਸਰੀਆ, ਸਵਾਦ ਲਿਆ ਦਿੱਤਾ ਹੈ। ਉਹ ਘੋਲੀਆਂ ਵਾਲੇ ਮੁੰਡੇ ਦਾ ਜੱਫਾ ਕਿੱਦਾਂ ਲੱਗਿਆ ਫਿਰ?
ਮੇਰੇ ਰੇਸ਼ਮ
ਲਵ ਕੈਨੇਡਾ, ਗਿਆਸ ਯੂਕੇ ਤੇ ਮਨਦੀਪ ਮਨਜੀਤ ਸਾਡਾ ਯੂ ਐਸ ਏ ਵਾਲਾ, ਇਹਨਾਂ ਵੱਲੋਂ ਵੀ ਪੈਸੇ ਲੱਗੇ ਆ ਹਰਮਨ ਦੇ ਜੱਫਿਆਂ ਤੇ। ਤੇ ਗੋਲੂ ਘੋਲੀਆ ਔਰ ਸੁਖਾ ਮਡੀਲਾ, ਅਮਰਜੀਤ ਯੂ ਐਸ ਏ ਤੇ ਗੁਰਵਿੰਦਰ ਹਣੀ ਘੋਲੀਆ ਔਰ ਵੱਡੀ ਟੀਮ ਸਪਾਂਸਰ ਕੀਤੀ। ਬਹੁਤ ਬਹੁਤ ਧੰਨਵਾਦ ਜੀ।
ਲਓ ਸਾਹਮਣੇ।
ਆਈ
ਗੁਰਦਿੱਤ ਜੱਫੇ ਤੇ ਜੀ ਕਿੰਨੇ? ਦੋ ਹਜ਼ਾਰ, ਦੋ ਹਜ਼ਾਰ ਦੋ ਜੱਫਿਆਂ ਤੇ ਆ ਗੁਰਦਿੱਤ ਦੇ ਜੱਫਿਆਂ ਤੇ ਬਈ।
ਆਈ ਆ, ਦਿਲੋਂ ਧੰਨਵਾਦ ਕਰਦੇ ਆ। ਲਓ ਰੇਸ਼ਮ ਨੇ ਕਬੱਡੀ ਪਾਈ ਹੈ, ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਤੇ ਥਾਪੀਆਂ ਵੱਜਦੀਆਂ। ਇੱਕ ਪਾਸੇ ਗਗਨ ਸੂਰੇ ਵਾਲੀ ਆ, ਮੈਚ ਕਹਿੰਦੇ ਫਸਿਆ ਪਿਆ, ਟੱਕਰ ਸਿਰੇ ਦੀ। ਲਓ ਪੈਂਦੀ ਰੇਡ, kabaddi kabaddi kabaddi. ਗਗਨ ਸੂਰੇ ਵਾਲੀ ਆ ਬੱਲੇ ਬੱਲੇ ਕਰਾ ਗਿਆ, ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਹਾਂਜੀ, ਔਰ ਇਸ ਜੱਫੇ ਤੋਂ ਖੁਸ਼ ਹੋ ਕੇ ਬਾਈ ਹਰਪ੍ਰੀਤ ਗੱਲ ਕੈਨੇਡਾ।
ਅਗਲੀ ਰੇਡ ਗਗਨ ਸੂਰੇ ਵਾਲੀਏ ਦੇ ਚੌਦਾਂ ਟੱਚ ਤੇ ਚਾਰ ਜੱਫੇ। ਗਗਨ ਸੂਰੇ ਵਾਲੀ ਅੱਜ ਦੇ ਘੋਲੀਏ ਦੇ ਮੇਲੇ ਦਾ ਬੈਸਟ ਜਾਫੀ ਬਣ ਗਿਆ। ਗਗਨ ਸੂਰੇ ਵਾਲੇ ਦੇ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ। ਗਗਨ ਸੂਰੇ ਵਾਲੀ ਬੈਸਟ ਸਟਾਪਰ।